ਦੇਖੋ, ਮੁਹੱਲਾ ਸੰਗਤਪੁਰਾ, ਵਾਰਡ ਨੰਬਰ ਦੋ, ਗਲੀ ਨੰਬਰ ਚਾਰ ਦੇ ਵਿੱਚ ਇਹ ਪਿਛਲੇ ਵੀਹ ਦਿਨ ਤੋਂ ਜੋ ਤਾਜ਼ਾ ਪਾਣੀ ਹੈ ਜੋ ਆਂਦਾ, ਉਹ ਉਹ ਪੀਣ ਵਾਲਾ ਪਾਣੀ ਉਹ ਬੰਦ ਸੀ। ਔਰ ਕਿੰਨੇ ਵਾਰ ਕਮੇਟੀ ਦੇ ਵਿੱਚ ਅਸੀਂ ਜਾ ਕੇ ਈਓ ਸਾਹਿਬ ਨੂੰ, ਪ੍ਰਧਾਨ ਨਗਰ ਕੌਂਸਲ ਅਤੇ ਮੁਲਾਜ਼ਮਾਂ ਨੂੰ ਅਸੀਂ ਬੇਨਤੀ ਕੀਤੀ, ਤੇ ਚਲੋ ਅਸੀਂ ਦੋ ਤਿੰਨ ਵਾਰੀ ਟੈਂਕਰ ਵੀ ਮੈਂ ਖੁਦ ਵੀ ਮੰਗਾਇਆ, ਤੇ ਕਿੰਨੀ ਕੁ ਦੇਰ ਟੈਂਕਰ ਤੋਂ ਜੋ ਬਜ਼ੁਰਗ ਔਰਤਾਂ ਨੇ ਪਾਣੀ ਭਰ ਕੇ ਆਪਣਾ ਕੰਮ ਸਾਰ ਸਕਦੇ ਸੀ। ਇਸ ਲਈ ਅੱਜ ਨਗਰ ਕੌਂਸਲ ਤੋਂ ਜੇਸੀਬੀ ਆਈ ਹੈ ਔਰ ਪ੍ਰੋਪਰ ਜੋ ਸਾਨੂੰ ਚਾਹੀਦਾ ਸੀ, ਜਿਸ ਤਰ੍ਹਾਂ ਕਿ ਕੋਈ ਨੁਕਸ ਲੱਭੇ, ਉਹ ਇੱਥੋਂ ਅੱਜ ਲੱਭ ਚੁੱਕਿਆ। ਸਾਨੂੰ ਲੱਗਦਾ ਵੀ ਜਿਹੜੀ ਇਹ ਸਮੱਸਿਆ ਹੁਣ ਜਲਦੀ ਹੱਲ ਹੋ ਜਾਣੀ ਹੈ।
ਇਹ ਮਾਨ ਸਾਹਿਬ, ਪਿਛਲੇ ਵੀਹ ਕੁ ਦਿਨ ਤੋਂ ਪ੍ਰੋਬਲਮ ਸੀਗੀ। ਕੋਸ਼ਿਸ਼ ਤਾਂ ਨਗਰ ਕੌਂਸਲ ਨੇ ਪੰਜ ਚਾਰ ਦਿਨ ਪਹਿਲਾਂ ਵੀ ਕੀਤੀ, ਪਰ ਜਿਹੜਾ ਮੇਨ ਪੁਆਇੰਟ ਰਿਹਾ ਲੱਭ ਨਹੀਂ ਸੀ ਰਿਹਾ। ਉਹ ਪਲੰਬਰ ਜਿਹੜੇ ਸੀ ਕਮੇਟੀ ਸਰਕਾਰੀ, ਉਹ ਬੁਲਾ ਕੇ ਹੁਣ ਪੁਆਇੰਟ ਲੱਭੇ ਨੇ। ਲੱਭਣ ਤੋਂ ਬਾਅਦ ਅੱਜ ਇਹਦਾ ਮਸਲਾ ਅਸੀਂ ਹੱਲ ਕਰਨ ਜਾ ਰਹੇ ਹਾਂ ਇਹਦਾ।
ਡਿਊਟੀ ਬਣਦੀ ਹੈ, ਕਿਉਂਕਿ ਪਾਣੀ ਪਾਣੀ ਤਾਂ ਬੜੀ ਵੱਡੀ ਚੀਜ਼ ਹੈ, ਡਿਊਟੀ ਬਣਦੀ ਹੈ। ਅਸੀਂ ਮਾਫੀ ਚਾਹੁੰਦੇ ਹਾਂ ਵਾਰਡ ਵਾਸੀਆਂ ਤੋਂ, ਮਹੱਲਾ ਵਾਸੀਆਂ ਤੋਂ ਕਿ ਵੀਹ ਦਿਨ ਤੋਂ ਲਗਾਤਾਰ ਪਲੰਬਰ ਰੋਜ਼ ਆ ਰਿਹਾ ਸੀ, ਉਹ ਅੰਦਰੋਂ ਲੱਭ ਰਿਹਾ ਸੀ ਨੁਕਸ, ਪਰ ਅੰਦਰੋਂ ਨੁਕਸ ਲੱਭਿਆ ਨਹੀਂ, ਨੁਕਸ ਜਾ ਕੇ ਲੱਭਿਆ ਮੇਨ ਲਾਈਨ ਤੋਂ। ਉਹ ਮੇਨ ਲਾਈਨ ਤੇ ਪਹੁੰਚਣ ਲਈ ਫਿਰ ਸਾਨੂੰ ਸਾਰੀ ਟੀਮ ਇਕੱਠੀ ਕੀਤੀ, ਅੱਜ ਜੇਸੀਬੀ ਵਿਹਲੀ ਕੀਤੀ, ਸਾਡੀ ਨਗਰ ਕੌਂਸਲ ਦੀ ਉਹ ਜੇਸੀਬੀ ਹੈ, ਤੇ ਅੱਜ ਇੱਥੋਂ ਮਹੱਲਾ ਵਾਸੀਆਂ ਨੂੰ ਲੈ ਕੇ ਜਾਦੂ ਜੀ, ਵਿਵੇਕ ਸਿੰਗਲਾ ਜੀ, ਇਹਨਾਂ ਨੂੰ ਨਾਲ ਲੈ ਕੇ ਮਹੱਲੇ ਵਾਲੇ ਵੀ ਖੜੇ ਨੇ, ਅੱਜ ਪਟਾਈ ਸ਼ੁਰੂ ਕਰ ਦਿੱਤੀ ਹੈ ਔਰ ਕੋਸ਼ਿਸ਼ ਹੈ ਚੌਵੀ ਘੰਟੇ ਦੇ ਵਿੱਚ ਵਿੱਚ ਮਹੱਲੇ ਵਾਲਿਆਂ ਨੂੰ ਪਾਣੀ ਪਹੁੰਚਦਾ ਹੋ ਜਾਊਗਾ।